ਸਾਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਨਾਲ ਪੁਰਾਣੀਆਂ ਬੀਬੀਆਂ ਦੇ ਅਸਲੀ ਟੈਲੈਂਟ ਨੂੰ ਸ਼ੋਅ ਕਰਨ ਜਾ ਰਹੇ ਹਾਂ, ਜੋ ਅਸਲੀ ਟੈਲੈਂਟ ਹੁੰਦਾ ਸੀ ਨਾ, ਅਸਲੀ ਕਲਾਕਾਰੀਆਂ। ਸੋ ਚੈੱਕ ਕਰਿਓ, ਤੁਸੀਂ ਹੈਰਾਨ ਹੋ ਜਾਵੋਗੇ। ਇਹ ਵੀ ਕਰੋਸ਼ੀਏ ਤੇ ਬਣੀਆਂ ਜੀ?
ਹਾਂਜੀ।
ਦੂਜੇ ਸਾਈਡ ਤੇ ਦਿਖਾ ਦਿਓ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ, ਤੁਹਾਡੀ ਰਾਏ ਲੈਣੀ ਆ ਬਹੁਤ ਜ਼ਰੂਰੀ, ਪਲੀਜ਼ ਜ਼ਰੂਰ ਦੇਖਿਓ। ਠੀਕ ਹੈ ਜੀ। ਇਹ ਅੱਜ ਕੱਲ੍ਹ ਵੇਖ ਲਓ, ਜਿਵੇਂ ਆਪਣੇ ਹੁੰਦੇ ਆ ਘਰਾਂ 'ਚ ਮੇਜ਼, ਉੱਥੇ ਆਰਾਮ ਨਾਲ ਰੱਖ। ਨਿੱਕੇ ਨਿੱਕੇ ਰੁਮਾਲਾਂ ਦੀ ਬਹੁਤ ਕਿੰਨੀ ਕੀਮਤ ਆ। ਸੋ ਇਹ ਚੀਜ਼ ਕਿੰਨੀ ਸੋਹਣੀ ਲੱਗੂਗੀ, ਘਰ ਦਾ ਸ਼ਿੰਗਾਰ ਹੀ ਨੇ ਇਹ ਚੀਜ਼ਾਂ। ਬਹੁਤ ਹੀ ਭੰਡਾਰਾ ਹੀ ਭਰਿਆ ਪਿਆ ਇੱਧਰ ਆਂਟੀ ਕੋਲੇ ਤਾਂ। ਦੇਖੋ, ਫੇਰ ਚੌਰਸ ਚ ਆ ਗਈ।
ਕਰੋਸ਼ੀਏ ਤੇ ਸਾਰੇ।
ਕਰੋਸ਼ੀਆ ਅਗੇਨ।
ਸਾਰੇ ਕਰੋਸ਼ੀਏ।
ਸਾਰੇ ਕਰੋਸ਼ੀਏ ਤੇ ਡਿਜ਼ਾਈਨ ਹੈ ਜੀ। ਆ ਦੇਖੋ, ਚਿੱਟੇ 'ਚ ਮੈਨੂੰ ਬਹੁਤ ਪਿਆਰਾ ਲੱਗਿਆ। ਚਿੱਟਾ ਤਾਂ ਵੈਸੇ ਹੀ ਆਪਾਂ ਕਹਿੰਦੇ ਗ੍ਰੇਸ ਵਧਾ ਦਿੰਦਾ ਰੂਮ ਦੀ, ਕਿਸੇ ਵੀ ਚੀਜ਼ ਦੀ, ਕਿਚਨ ਚ ਲਾਈਏ, ਰੂਮ ਚ ਲਾਈਏ, ਹਨਾ। ਸੋ ਇਹ ਵੀ ਇੱਕ ਡਿਜ਼ਾਈਨ ਹੈ। Last but not the least, black and white. ਦੇਖੋ, ਕਰੋ ਚੈੱਕ ਯਾਰਾ ਸਿਰਾ। ਮੈਂ ਤਾਂ ਆਪ ਦੋ ਤਿੰਨ ਲੈ ਕੇ ਜਾਣੇ ਆ ਜੀ, ਇਹਨਾਂ ਚੋਂ ਚੋਰੀ ਕਰਾਂਗੇ ਆਪਾਂ, ਇਹਨਾਂ ਤੋਂ ਆਂਟੀ ਤੋਂ ਦੱਬਾਂਗੇ। ਮੈਂ ਆਹ ਵਾਲਾ ਰੱਖਿਆ, ਦੇਖੋ, ਦੱਸਿਓ ਮੇਰਾ ਸੋਹਣਾ ਲੱਗਿਆ ਕਿ ਨਹੀਂ। ਮੈਂ ਇਹਨੂੰ ਆਪਦੇ ਟੇਬਲ ਤੇ ਰੱਖੂੰਗੀ ਰੂਮ 'ਚ। ਸੋ thank you ਜੀ ਸਾਰਿਆਂ ਦਾ ਵੀਡੀਓ ਇੱਥੋਂ ਤੱਕ ਦੇਖਣ ਲਈ। ਇਹ ਐਕਚੁਅਲੀ ਮੇਰੀ ਸਹੇਲੀ ਦੇ ਮੰਮੀ ਨੇ, ਉਹਨਾਂ ਦੇ ਦਾਜ ਵਾਲਾ ਸਮਾਨ ਹੈ। ਇਹ ਕੋਈ ਵੇਚਣ ਵਾਸਤੇ ਨਹੀਂ ਅਸੀਂ ਦਿਖਾ ਰਹੇ, ਬਸ ਪੁਰਾਣੇ ਡਿਜ਼ਾਈਨ ਹੀ ਦਿਖਾ ਰਹੇ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਅੱਗੇ ਸ਼ੇਅਰ ਵੀ ਕਰ ਦਿਓ। ਇਹੋ ਜਿਹੇ ਸੋਹਣੇ ਸੋਹਣੇ ਹੋਰ ਵੀ ਡਿਜ਼ਾਈਨ ਨੇ ਉਹਨਾਂ ਕੋਲ, ਅਸੀਂ ਇੱਕ ਵੀਡੀਓ ਹੋਰ ਪਾਵਾਂਗੇ। ਸੋ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜਾ ਜਿਹੜਾ ਹੈਗਾ ਡਿਜ਼ਾਈਨ ਵਧੀਆ ਲੱਗਿਆ। Thank you so much.